ਬਾਈ ਕਿਹੜੇ ਕਿਹੜੇ ਘਰਾਂ 'ਚ ਬਰਕਤ ਉਦੋਂ ਸ਼ੁਰੂ ਹੋਈ ਆ ਜਦੋਂ ਘਰ 'ਚ ਧੀ ਦਾ ਜਨਮ ਹੋਇਆ? ਆਹ ਧੀ ਕਰਮ ਵਾਲੀ ਆ, ਜਿਹੜੇ ਘਰ 'ਚ ਇਹਨੇ ਜਨਮ ਲੈਤਾ ਨਾ, ਪਹਿਲਾਂ ਪਰਿਵਾਰ ਗਰੀਬੀ 'ਚ ਸੀ, ਹਜ਼ਾਰਾਂ ਵਾਲਾ ਬਿਜ਼ਨਸ ਕਰੋੜਾਂ 'ਚ ਹੋ ਗਿਆ ਜਦੋਂ ਦੀ ਆ ਧੀ ਰਾਣੀ ਜਪਜੀਤ ਕੌਰ ਘਰ 'ਚ ਆਈ ਹੈਗੀ। ਬਾਜਵਾ ਸਾਹਿਬ ਦੇ ਘਰ ਦੀ ਰੌਣਕ ਹੈ ਧੀ ਰਾਣੀ। ਬਾਜਵਾ ਸਾਹਿਬ ਜੀ ਤੁਸੀਂ ਕਰਮ ਵਾਲੇ ਹੋ ਪ੍ਰਮਾਤਮਾ ਨੇ ਦੋ ਧੀਆਂ ਦਿੱਤੀਆਂ ਨੇ ਤੇ ਕਮੈਂਟਾਂ 'ਚ ਬਈ ਆਪਣੀ ਪਿਆਰੀ ਜੀ ਧੀ ਦਾ ਨਾਮ ਵੀ ਜਰੂਰ ਲਿਖਿਓ ਤੇ ਨਾਲੇ ਐਂ ਵੀ ਦੱਸਿਓ ਵੀ ਜਦੋਂ ਧੀ ਰਾਣੀ ਦਾ ਜਨਮ ਹੋਇਆ ਕੀ ਤੁਹਾਡੇ ਘਰ 'ਚ ਬਰਕਤ ਸ਼ੁਰੂ ਹੋ ਗਈ ਸੀ?
ਹਾਂਜੀ। ਹਾਂਜੀ।
ਕੀ ਕਹਿਣਾ ਚਾਹੇਗਾ ਪੁੱਤ?
ਵੀਡੀਓ ਸ਼ੇਅਰ ਕਰ ਦਿਓ।
ਕਰ ਦੋ ਯਾਰ ਬਾਈ ਬਣ ਕੇ ਵੀਡੀਓ ਸ਼ੇਅਰ
ਇੱਕ ਮੇਰੇ ਡੈਡੀ ਜੀ ਦਾ ਪੇਜ ਫੋਲੋ ਕਰ ਲਓ।
ਤੇ ਫੈਕਟਰੀ ਆ ਬਾਈ ਦੀ ਸੋਫਿਆਂ ਦੀ ਬੈੱਡਾਂ ਦੀ ਗੱਦਿਆਂ ਦੀ ਹੈਨਾ ਬਾਈ ਜਿਵੇਂ ਸੋਫਾ ਬਾਈ ਇਹ ਤੂੰ ਹੀ ਲਾ ਲਾ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਸੋਫਾ
ਹਾਂਜੀ। ਇਹ ਸੋਫਾ ਵੀਰੇ 5000 ਰੁਪਏ ਪਰ ਸੀਟ ਦੇ ਹਿਸਾਬ ਨਾਲ ਊਂ ਤਾਂ ਬਾਜ਼ਾਰ 'ਚ ਵਿਕਦਾ ਆਪਾਂ।
ਕਿੰਨੇ ਸੀਟਰ ਆ ਇਹ
ਇਹ 10 ਸੀਟ 12 ਸੀਟੜ ਆ ਜੀ।
ਅੱਛਾ।
ਆਪਾਂ ਇਹ 50000 ਰੁਪਏ ਦਾ ਦਿੰਦੇ ਆ ਸਾਰਾ ਸੋਫਾ।
ਜੇ ਕਿਸੇ ਨੇ ਕਿਤੇ ਮੰਗਵਾਉਣਾ ਹੋਵੇ ਭੇਜ ਦੋਗੇ ਆਲ ਪੰਜਾਬ ਤੇ ਇੱਧਰ ਆ ਜਾਓ ਫਿਰ ਜਿਵੇਂ ਆਹ ਸੋਫਾ ਆ ਗਿਆ ਬਾਈ
ਉਹ ਭੇਜ ਦਾਂਗੇ ਜੀ। ਇਹ ਸੋਫਾ ਵੀਰੇ 12 ਸੀਟੜ ਸੋਫਾ 38000 ਰੁਪਏ ਦਾ ਇਹ ਸਾਰੇ ਹੀ।
38000 ਰੁਪਏ ਦਾ ਸਸਤੇ ਪਤਾ ਕਿਉਂ ਦਿੰਦਾ ਬਾਈ?
ਹਾਂਜੀ।
ਪਹਿਲਾਂ ਤਾਂ ਆਲੇ ਦਾਲੇ ਦਿਖਾ ਦੇ। ਇਹ ਕੋਈ ਬਾਜ਼ਾਰ ਨਹੀਂ ਹੈਗਾ, ਇਹ ਕੋਈ ਹੋਰ ਵੱਡਾ ਮੋਲ ਨਹੀਂ, ਖੇਤਾਂ ਦੇ ਵਿੱਚ ਆ। ਆਪਦੇ ਘਰੇ ਬਾਈ ਨੇ ਫੈਕਟਰੀ ਲਾਈ ਆ, ਕੋਈ ਕਿਰਾਇਆ ਨਹੀਂ ਪੈਂਦਾ, ਕੋਈ ਵਾਲਾ ਟੈਕਸ ਨਹੀਂ ਪੈਂਦਾ, ਆਪ ਕੰਮ ਕਰਦਾ, ਕੋਈ ਵਾਲਾ ਲੇਬਰ ਦਾ ਖਰਚਾ ਨਹੀਂ ਪੈਂਦਾ। ਤੇ ਸੋਫੇ ਹੋਰ ਬਹੁਤ ਸੋਹਣੇ ਡਿਜ਼ਾਈਨ ਨੇ, ਤੁਹਾਨੂੰ ਸਾਰੇ ਦਿਖਾਉਣੇ ਆ। ਹੁਣ ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ ਜਰੂਰ। ਜਿਵੇਂ ਆਹ ਸੋਫਾ ਆ ਗਿਆ, ਕਿੰਨੇ ਦਾ ਬਾਈ?
ਇਹ ਸੋਫਾ ਵੀਰੇ 45000 ਰੁਪਏ ਦਾ 12 ਸੀਟੜ ਸੋਫਾ ਇਹ।
ਕਲਰ ਇਹਦੇ ਵਿੱਚ ਚੁਆਇਸ ਮੁਤਾਬਕ ਕਰਾ ਸਕਦੇ ਆ
ਆਪਣੇ ਕੋਲੇ 100 ਕਲਰ ਆ ਜੀ, ਜਿਹੜਾ ਕਲਰ ਮਰਜ਼ੀ ਲਵਾ ਲਓ।
ਤੇ ਹੋਰ ਵੀ ਸੋਫੇ ਤੁਹਾਨੂੰ ਦਿਖਾਉਣੇ ਆ, ਰੇਟ ਵੀ ਇਕੱਲੇ ਇਕੱਲੇ ਦਾ ਦੱਸਾਂਗੇ ਇਹ ਨਹੀਂ ਹੈਗਾ ਵੀ ਉਹੀ ਕਹਦਾ ਇੰਨੇ ਦਾ ਲੱਗ ਜੂ ਇੰਨੇ ਦਾ ਲੱਗ ਜੂਗਾ।
ਇਹ ਸਾਰਾ ਟਾਹਲੀ ਦੇ ਠਿੱਪੇ ਲੱਗੇ ਵੇ ਆ ਜੀ ਲੋਕ।
ਇਹਦੀ ਗਾਰੰਟੀ ਕਿੰਨੀ ਕਾ
ਇਹਦੀ 5 ਸਾਲ ਦੀ ਫੁੱਲ ਗਾਰੰਟੀ ਹੈ ਜੀ।
ਕਿੰਨੇ ਦਾ ਹੈਗਾ
ਇਹ ਸੋਫਾ ਆਪਾਂ ਦੇ ਦਾਂਗੇ 58000 ਰੁਪਏ ਦਾ।
58000 ਦਾ ਇੱਕ ਆਹ ਪਿਆਗਾ
ਇਹ ਸੋਫਾ ਆਪਣਾ ਪਹਿਲਾਂ ਤੋਂ ਹੀ ਚੱਲਦਾ 45000 ਰੁਪਏ ਦਾ ਜੀ।
45000 ਰੁਪਏ ਦਾ ਪੂਰਾ ਵਧੀਆ ਹੈ ਨਾ ਡਬਲ ਸਿਉਣ ਹੋਈ ਹੋਈ ਹੈ ਬਈ ਇਹ
ਹਾਂਜੀ ਹਾਂਜੀ, ਡਬਲ ਸਲਾਈ ਚ ਬਣਦੇ ਨੇ ਸਾਰੇ ਸੋਫੇ।
ਡਬਲ ਸਲਾਈ ਵਾਲੀ ਬਾਈ ਦੀ ਆਪਦੀ ਮਸ਼ੀਨ ਆ ਕਿਤੋਂ ਬਾਹਰੋਂ ਕੰਮ ਨਹੀਂ ਕਰਾਉਣਾ ਹੈਗਾ ਜਿਵੇਂ ਆਹ ਆ ਗਿਆ ਕਿੰਨੇ ਸੀਟਰ ਹੈਗਾ
ਇਹ 13 ਸੀਟੜ ਸੋਫਾ ਇਹ ਹੈਗਾ 43000 ਰੁਪਏ ਦਾ।
ਇਹਦੇ ਨਾਲ ਤਾਂ ਬੈੱਡ ਵੀ ਆ ਬਈ ਹਨਾ ਇਹ।
ਹਾਂਜੀ ਹਾਂਜੀ, ਬੀਅਰ ਬਾਰ ਲੱਗਿਆ ਹੋਇਆ।
ਬੱਲੇ। ਅੱਛਾ, ਆਰਮ ਰੈਸਟ ਆ, ਬਾਕੀ ਕੋਈ ਪੈਗ ਪੁੱਗ ਲਾਉਣ ਦਾ ਸਕੀਨ ਹੁੰਦਾ ਲਾਲੇ ਵਾਂਗੂ ਉਹ ਬੀਅਰ ਆ ਉਹ ਚ ਧਰ ਲਿਆ ਕਰੇ ਲੁਕੋ ਕੇ ਪੁਸ਼ਪਾ ਤੋਂ ਲਾਲਾ। ਤੇ ਇੱਕ ਆ ਆ ਗਿਆ, ਆ ਕਿਵੇਂ ਜੇ ਬਈ, ਬੜਾ ਘੈਂਟ ਆਗਾ।
ਇਹ ਵੀਰੇ ਉੱਪਰ ਸੀਸਾ ਲਾ ਕੇ ਦੇਵਾਂਗੇ 48000 ਰੁਪਏ ਦਾ ਸੀਸ ਇਹ ਸੋਫਾ 10 ਸੀਟੜ।
ਅੱਛਾ। 10 ਸੀਟਰ 48000 ਰੁਪਏ ਦਾ ਜਿੱਥੋਂ ਮਰਜ਼ੀ ਰੇਟ ਪਤਾ ਕਰ ਲਓ, ਇੰਨੇ ਦਾ ਸੋਫਾ ਤੁਹਾਨੂੰ ਕਿਤੋਂ ਨਹੀਂ ਮਿਲਣਾ।
ਹਾਂਜੀ।
ਆਹ ਕਲਰ ਬੜਾ ਪਿਆਰਾ ਜਿਹਾ ਬਈ, ਉਠਮਾ ਜਿਹਾ ਕਲਰ ਹੈਗਾ
ਇਹ ਸੋਫਾ ਵੀਰੇ ਸਾਰੇ ਬਰਨਾਲੇ 'ਚ ਕਿਸੇ ਕੋਲ ਨਹੀਂ ਬਣਦਾ, ਆਪਣੇ ਕੋਲੇ ਤਿਆਰ ਹੁੰਦਾ ਇਹ ਸੋਫਾ।
ਬਰਨਾਲਾ ਦੇ ਵਿੱਚ ਬਾਈ ਉਹਨਾਂ ਦੀ ਫੈਕਟਰੀ ਆ ਪੱਟੀ ਸੇਖਵਾਂ ਰੋਡ ਤੇ
ਪੱਤੀ ਸੇਖਵਾਂ ਰੋਡ ਨੇੜੇ ਸ਼ਹੀਦਾਂ ਵਾਲਾ ਗੁਰਦੁਆਰਾ ਬਰਨਾਲਾ।
ਅੱਛਾ ਤੇ ਇੱਕ ਆਹ ਆ ਗਿਆ ਬਾਈ
ਇਹ ਸੋਫਾ ਵੀਰੇ 10 ਸੀਟੜ, ਇਹ ਵੀ ਨਵਾਂ ਡਿਜ਼ਾਈਨ ਆ।
ਹਾਂ
ਇਹ ਸੋਫਾ 50000 ਰੁਪਏ ਦਾ, ਮਹਿੰਗਾ ਕੱਪੜਾ ਲੈਦਰ ਲੱਗੀ ਵੀ ਹੈ ਤੇ।
ਲੈਦਰ ਦਾ ਸੋਫਾ ਜਲਦੀ ਜਲਦੀ ਖਰਾਬ ਨਹੀਂ ਹੁੰਦਾ ਜਿਵੇਂ ਆਹ ਬੈੱਡ ਨੇ ਬਾਈ
ਆਹ ਬੈੱਡ ਵੀਰੇ 50000 ਰੁਪਏ ਦਾ ਦਿੰਨੇ ਆ, ਸਾਗਬਾਨ ਦਾ ਬੈੱਡ ਆ ਜੀ।
ਅੱਛਾ ਆਹ ਇਹ ਵੀ ਸਾਗ ਬਣਦਾ ਜਿਵੇਂ ਆਹ ਹੈਗਾ ਸੈਟੀਆਂ ਵਾਲਾ ਬੈੱਡ ਬਸ
ਇਹ ਦਿੰਨੇ ਆਪਾਂ 28000 ਰੁਪਏ ਦਾ ਜੀ। ਹਾਂਜੀ। ਇਹ 20000 ਰੁਪਏ ਦਾ ਜੀ।
ਹਾਂਜੀ।
ਬਾਈ 20000 ਦਾ ਬੈੱਡ ਉਹ ਕਿਤੋਂ ਨਹੀਂ ਮਿਲਣਾ ਬਾਜਵਾ ਸਾਹਿਬ ਦੇ ਰਹੇ ਨੇ ਆਹ ਸੋਫਾ ਬਈ
ਇਹ ਸੋਫਾ ਵੀਰੇ ਆਪਣਾ ਸੇਲ ਤੇ ਲਾਇਆ ਵਾ ਤੀਹ ਹਜ਼ਾਰ ਰੁਪਏ ਦਾ, ਊਂ ਇਹ ਪੰਜਾਹ ਸੱਠ ਹਜ਼ਾਰ ਦਾ ਵਿਕਦਾ।
ਬਸ। ਆਹ ਸੋਫਾ ਆਫਰ ਚਾ ਲੈ ਜਾਓ ਸਿਰਫ 30000 ਰੁਪਏ ਦਾ ਜਲਦੀ ਫੋਨ ਮਾਰ ਲਓ ਤੁਹਾਡੇ ਘਰੇ ਆ ਜਾਊਗਾ ਤੇ ਕਿਰਾਇਆ ਤਾਂ ਅਲੱਗ ਤੋਂ ਲੱਗੂ ਨਾ ਬਈ ਜਿਵੇਂ ਆਹ ਸੋਫਾ ਆ ਗਿਆ ਬਈ ਇਹ ਚ ਕਿਸੇ ਨੇ ਕਮਰੇ ਦੇ ਮੁਤਾਬਕ ਸਾਈਜ਼ ਵੱਡਾ ਛੋਟਾ ਤਿਆਰ ਕਰਾਉਣਾ
ਹਾਂਜੀ ਹਾਂਜੀ। ਜਿਹੋ ਜਿਹਾ ਮਰਜ਼ੀ ਕਰਾ ਲਓ ਜੀ, ਆਪਾਂ ਘਰੇ ਜਾ ਕੇ ਆਪ ਵੀ ਨਾਪ ਲੈ ਆਉਂਦੇ ਹਾਂ।
ਆਹ ਨਾਪ ਘਰੇ ਜਾ ਕੇ ਲਿਆਉਂਗੇ ਦੱਸ ਦੋਗੇ ਵੀ ਐਡਾ ਹੀ ਐ ਫਾਇਦਾ ਹਨਾ
ਹਾਂ, ਚਾਹੇ ਹਾਂ ਚਾਹੇ ਪਠਾਨਕੋਟ ਹੋਵੇ, ਉੱਥੇ ਵੀ ਵਗ ਜਾਂਗੇ।
ਆਹ ਦੇਖ ਲਓ ਆਹ ਸੋਫਾ ਦੇਖੋ ਬਈ ਕਿੰਨਾ ਸੋਹਣਾ ਹੈਗਾ ਇਹ ਕਿੰਨੇ ਦਾ ਹੈਗਾ ਵੈਸੇ
ਇਹ ਸੋਫਾ ਅਠਵੰਜਾ ਹਜ਼ਾਰ ਰੁਪਏ ਦਾ ਜੀ, ਮਹਿੰਗੀ ਲੈਦਰ ਲੱਗੀ ਵੀ ਹੈ ਤੇ।
ਹੂੰ ਡਬਲ ਸਿਆਉਣਾ ਸਾਰੀ ਲਾਲਾ ਜੀ ਕੀ ਕਹਿਣਾ ਚਾਹੋਗੇ ਬਾਬੂ ਜੀ ਨੂੰ?
ਹਾਂ, ਸਾਰਾ ਡਬਲ ਸਲਾਈ 'ਚ ਬਣਿਆ ਵਾ।
ਸਰਪੰਚ, ਕਹਿਣਾ ਤਾਂ ਮੈਂ ਇਹੀ ਚਾਹੂੰਗਾ ਬਾਈ, ਭੈਣ ਭਾਈਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੀ ਭਾਈ ਉੱਥੇ ਆਓ ਜਿੱਥੇ ਕੋਈ ਬੇਫਾਲਤੂ ਖਰਚਾ ਨਹੀਂ ਪੈਂਦਾ ਹੈਗਾ, ਕਿਉਂਕਿ ਇਹਨਾਂ ਦੇ ਆਪਦੇ ਕਾਰੀਗਰ ਨੇ, ਆਪਦੀ ਲੱਕੜਾ, ਆਪਦੀ ਸਾਰੀ ਫੈਕਟਰੀ ਲੱਗੀ ਹੋਈ ਹੈਗੀ ਆਰਾ ਆਪਦਾ ਗਾ, ਸਾਰਾ ਕੁਝ ਇਹਨਾਂ ਦਾ ਆਪਦਾ ਗਾ।
ਆ ਜਾਓ। ਲੱਕੜ ਵੀ ਆਪਦੀ, ਆਰਾ ਵੀ ਆਪਦਾ, ਕਿਉਂਕਿ ਬਾਈ ਢਾਈ ਕਿੱਲੇ ਦਰਖਤਾਂ ਦੀ ਲਾਈ ਬੈਠਾ ਹੈਗਾ।
ਉਹੀ ਤੁਹਾਡਾ ਫਾਇਦਾ ਕਰ ਸਕਦਾ, ਦੂਜਾ ਬੰਦਾ ਤੁਹਾਡਾ ਕੋਈ ਫਾਇਦਾ ਨਹੀਂ ਕਰ ਸਕਦਾ
ਆ ਮਹਾਰਾਜਾ ਸੋਫਾ ਬਈ।
ਇਹ ਵੀਰੇ ਸਾਰਾ ਕੰਪਲੀਟ ਸੋਫਾ ਪੰਜਾਹ ਹਜ਼ਾਰ ਰੁਪਏ ਦਾ ਦਿੰਦੇ ਹਾਂ।
50000 ਰੁਪਏ ਦਾ ਦੇਖੋ ਬਾਈ ਰੇਟ ਜਿਵੇਂ ਕਾਹ ਆ ਗਿਆ ਬਾਈ ਇਹਦਾ ਬੜਾ ਘੈਂਟ ਹੈਗਾ
ਹਾਂਜੀ। ਇਹ ਇਹ ਸਾਰਾ ਸਾਗਬਾਨ ਦਾ ਜੀ, ਸਾਰੀ ਹੈਂਡਮੇਡ ਕਢਾਈ ਹੋਈ ਵੀ ਹੈ ਜੀ ਇਹ 'ਤੇ।
ਹਾਂ ਅੱਛਾ
ਇਹ ਸੋਫਾ ਬਾਰਾਂ ਹਜ਼ਾਰ ਰੁਪਏ ਪਰ ਸੀਟ ਦਿੰਦੇ ਹਾਂ ਆਪਾਂ, ਦਸ ਸੀਟਡ ਸੋਫਾ ਜੀ ਇਹ।
10 ਸੀਟਰ ਦਾ ਅੰਦਾਜ਼ਾ ਕਿੰਨੇ ਦਾ ਪੈ ਜਾਊਗਾ ਵਿੱਚ ਹੀ ਟੇਬਲ 1 ਲੱਖ ਵੀਹ ਹਜ਼ਾਰ ਰੁਪਏ ਦਾ ਆਹ ਬਾਈ ਕੈਪਟਨ ਅਮਰਿੰਦਰ ਸਿੰਘ ਦੇ ਮਹਿਲਾਂ ਵਾਲਾ ਸੋਫਾ ਹੈਗਾ
ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਪੈ ਜੂਗਾ ਜੀ। ਹਾਂਜੀ ਹਾਂਜੀ।
ਕੋਈ ਮਾੜਾ ਨਹੀਂ ਹੈਗਾ ਸਰਪੰਚ ਕਦੇ ਕੰਮ ਦੇਖ ਹੱਥ ਕਰਿਆ ਹੋਇਆ ਕੂੜਾ ਕੂੜਾ ਪਿਆ ਸਾਰੀ।
ਕੰਮ ਵਧੀਆ ਹੋਇਆ। ਆਹ ਦੇਖੋ ਜਿਵੇਂ ਇੱਕ ਆਹ ਸੋਫਾ ਆ ਗਿਆ ਬਾਹਲਾ ਲਗਜ਼ਰੀ ਆ ਬਈ ਇਹ
ਇਹ ਵੀਰੇ ਅਠਵੰਜਾ ਹਜ਼ਾਰ ਰੁਪਏ ਦਾ ਸਾਰਾ ਸੋਫਾ ਇਹ,
ਅੱਛਾ ਇਹ 'ਚ ਕਲਰ ਜਿਹੜਾ ਮਰਜ਼ੀ ਤਿਆਰ ਕਰਾ ਲਈਏ?
ਜਿਹੜਾ ਮਰਜ਼ੀ ਕਰਾ ਲਓ ਜੀ।
ਹੋਰ ਸਮਾਨ ਬਹੁਤ ਆ ਦੇ ਇੱਧਰ ਬਾਈ ਦਾ ਆਰਾ ਹੈਗਾ, ਖੇਤਾਂ ਦੇ ਵਿੱਚ ਆ ਸਾਰਾ ਤਾਮਾ ਜਾਮਾ। ਆਹ ਆਰਾ ਇੱਥੋਂ ਹੀ ਲੱਕੜ ਵੱਢ ਕੇ ਵਧੀਆ ਲੱਕੜ, ਵਧੀਆ ਦਰਖਤ ਦੀ ਲੱਕੜ ਲਾਉਂਦੇ ਨੇ। ਦੇਸੀ ਕੰਮ ਕੋਈ ਨਹੀਂ ਕਰਦੇ, ਵਧੀਆ ਪਰਫੈਕਟ ਕਾਰੀਗਰ ਨੇ ਸਹਾਰਨਪੁਰ ਵਾਲੇ ਨਾ।
ਹਾਂਜੀ ਹਾਂਜੀ।
ਉਹ ਨਹੀਂ ਹੈਗਾ ਵੀ ਲਿਆ ਕੇ ਬਿਹਾਰ ਤੋਂ ਭਈਏ ਜੇ ਬਿਠਾ ਦੇ ਵੀ ਕੰਮ ਫਾਹਾ ਵੜਤਾ ਜਿਵੇਂ ਆਹ ਸੋਫਾ ਆ ਗਿਆ ਬਈ ਕਿੰਨੇ ਸੀਟਰ ਹੈਗਾ
ਇਹ ਬਾਰਾਂ ਸੀਟਡ ਸੋਫਾ ਵੀਰੇ, ਇਹ ਪੰਤਾਲੀ ਹਜ਼ਾਰ ਰੁਪਏ ਦਾ ਸਾਰਾ ਹੀ।
ਅੱਛਾ ਆਹ ਪਏ ਨੇ ਕਲਰ ਇਹ ਤੋਂ ਜਿਹੜਾ ਮਰਜ਼ੀ ਲੈ ਲਓ 45000 ਦਾ ਬਸ ਵਿੱਚ ਹੀ ਉਹ ਟੇਬਲ ਟੂਬਲ ਦੇ ਵਿੱਚ ਹੀ ਆ ਜੇ ਆਹ ਬੈੱਡ ਪਏ ਨੇ ਬੈੱਡ ਕਿੰਨੇ ਰੁਪਏ ਦੇ ਨੇ ਬਈ
ਹਾਂ, ਜਿਹੜਾ ਮਰਜ਼ੀ ਕਲਰ ਕਰਾ ਲਓ। ਹਾਂਜੀ। ਵਿੱਚ ਹੀ ਸਾਰਾ ਕੁਛ ਕੰਪਲੀਟ, ਵਿੱਚ ਹੀ ਸੀਸਾ ਲਾ ਕੇ ਦੇਵਾਂਗੇ। ਇਹ ਬੈੱਡ ਵੀਰੇ ਵੀਹ ਕੁ ਹਜ਼ਾਰ ਦੀ ਰੇਂਜ ਵਾਲੇ ਨੇ ਸਾਰੇ।
ਬੈੱਡਾਂ ਦੀ ਕੋਲ ਯਾਦ ਆ ਗਈ ਬਈ ਕਿਸੇ ਨੇ ਕੋਈ ਬੈੱਡ ਛੋਟੇ ਵੱਡੇ ਤਿਆਰ ਕਰਵਾਉਣੇ ਹੁਣ ਜਿਵੇਂ ਸਾਈਜ਼ ਕੋਈ 7x7 ਦੀ ਕਰਾਉਣੇ ਕਿਸੇ ਨੇ ਕਰ ਦੋਗੇ
ਕਰ ਦਾਂਗੇ ਜੀ। ਆਹ ਜਿਵੇਂ ਆਹ ਨੇ ਪੰਦਰਾਂ ਸੋਲਾਂ ਹਜ਼ਾਰ ਦੀ ਰੇਂਜ ਵਾਲੇ ਨੇ ਜੀ ਇਹ।
ਅੱਛਾ 15 16000 ਦੇ ਬੈੱਡ ਆ ਜਾਂਦੇ ਆ ਤੇ ਜਿਵੇਂ ਆਹ ਡਾਈਨਿੰਗ ਟੇਬਲ ਹੈ ਕਿੰਨੇ ਕੁ ਦਾ ਹੋਊ ਬਈ
ਹਾਂਜੀ ਹਾਂਜੀ। ਇਹ ਚਾਲੀ ਕੁ ਹਜ਼ਾਰ ਰੁਪਏ ਦਾ ਜੀ ਸਾਰੇ ਹੀ।
ਲੱਕੜ ਕਾਦੀ ਆ
ਲੱਕੜ ਟਾਹਲੀ ਦਾ ਆਪਾਂ ਆਪ ਤਿਆਰ ਕਰਦੇ ਹਾਂ ਸਾਰਾ ਸਮਾਨ, ਪੰਜ ਸਾਲ ਦੀ ਗਰੰਟੀ ਆ ਘੁਣਾ ਲੱਗਣ ਦੀ, ਏਸ਼ੀਅਨ ਦੀ ਪਾਲਿਸ਼ ਕਰਦੇ ਹਾਂ ਵੀ ਹਲਕਾ ਕੰਮ।
ਗਰੰਟੀ ਤੇ ਜਿਵੇਂ ਆਹ ਆ ਗਿਆ ਡਾਈਨਿੰਗ ਟੇਬਲ ਬਈ ਫਿਰ
ਇਹ ਮਾਰਬਲ ਲਾ ਕੇ ਵੀਰੇ ਇਹ ਚਾਲੀ ਕੁ ਹਜ਼ਾਰ ਦਾ ਹੀ ਆ।
ਕੁਰਸੀਆਂ ਸਾਰੀਆਂ ਨਾਲ ਲਿਆ ਪੂਰੇ ਵਧੀਆ ਆਹ ਬੈੱਡ ਫਿਰ
ਹਾਂਜੀ ਹਾਂ, ਛੇ ਕੁਰਸੀਆਂ ਨੇ। ਇਹ ਬੈੱਡ ਵੀਰੇ ਸਾਗਬਾਨ ਦਾ, ਇਹ ਪੱਚੀ ਕੁ ਹਜ਼ਾਰ ਦੇ ਦੇ ਦਾਂਗੇ।
ਲਓ ਹੁਣ ਵੀਡੀਓ ਕਰ ਦੋ ਸ਼ੇਅਰ ਜੀ ਤੇ ਗੁੜੀਆ ਰਾਣੀ ਦੀ ਇੱਕ ਬੇਨਤੀ ਸੁਣ ਲਓ ਕੀ ਕਹਿਣਾ ਚਾਹੇਗਾ ਪੁੱਤ
ਵੀਡੀਓ ਸ਼ੇਅਰ ਕਰ ਦਿਓ।
ਕਰ ਦੋ ਯਾਰ ਬਾਈ ਬਣ ਕੇ ਵੀਡੀਓ ਸ਼ੇਅਰ ਤੇ ਨੰਬਰ ਸਕਰੀਨ ਤੇ ਚੱਲ ਰਹੇ ਨੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਆ ਫੋਨ ਕਰਕੇ ਲੈ ਸਕਦੇ ਹੋ ਇੱਕ ਕਹ ਮੇਰੇ ਡੈਡੀ ਜੀ ਦਾ ਪੇਜ ਫੋਲੋ ਕਰ ਲਓ।
ਇੱਕ ਮੇਰੇ ਡੈਡੀ ਜੀ ਦਾ ਪੇਜ ਫੋਲੋ ਕਰ ਲਓ।
ਧੰਨਵਾਦ ਜੀ।
ਧੰਨ।